ਸੋਹਣਾ ਦਿਲ ਕੋਈ ਖਾਕ ਰਾਹਾਂ ਦੀ ਛਾਨਣ ਵਿੱਚ ਮਸਰੂਫ ਹੈ ਕਾਫੀ। ਦਿਲਬਰ ਦੇ ਜ਼ਰੀਏ ਖੁਦ ਨੂੰ ਪਹਿਚਾਨਣ ਵਿੱਚ ਮਸਰੂਫ ਹੈ ਕਾਫੀ। ਇਹ ਕਿਹੜਾ ਬੇਇਲਮ ਜਿਹਾ ਜੋ ਸ਼ਾਇਰ ਬਣ ਸਰਤਾਜ ਕਹਾਉਂਦਾ, ਇਹ ਕਿਹੜੇ ਰੰਗਾਂ ਵਿੱਚ ਰੁੱਝਿਆ ਸਾਜ਼ ਨਵਾਜ਼ੀ ਕਰ ਕਰ ਗਾਉਂਦਾ। ਇਹ ਕੁਦਰਤ ਦੀਆਂ ਦਿਲਬਰੀਆਂ ਨੂੰ ਮਾਨਣ ਵਿੱਚ ਮਸਰੂਫ ਹੈ ਕਾਫੀ। ਸੋਹਣਾ ਦਿਲ ਕੋਈ ਖਾਕ ਰਾਹਾਂ ਦੀ ਛਾਨਣ ਵਿੱਚ ਮਸਰੂਫ ਹੈ ਕਾਫੀ।